ਅੱਜ ਪਹੁੰਚਾ ਸੀ ਪਿੰਡ ਵਿਰਕ ਖੁਰਦ। ਕਹਿੰਦੇ ਹੁੰਦੇ ਆ, ਇੰਨੇ ਮਾੜੇ ਨਹੀਂ ਸੀ ਜਿੰਨੇ ਬਦਨਾਮ ਕਰਤੇ, ਕਿਉਂਕਿ ਜੇ ਕਿ ਦੇਖਿਆ ਜਾਵੇ ਤਾਂ ਪਿੰਡ ਪਿੰਡ ਪੰਚਾਇਤਾਂ ਹੋ ਰਹੀਆਂ ਹੈਗੀਆਂ, ਮੀਟਿੰਗਾਂ ਹੋ ਰਹੀਆਂ ਹੈਗੀਆਂ ਕਿ ਨਸ਼ੇ ਧੜੇ ਧੜ ਵਿਕ ਰਹੇ ਹਨ। ਪਰ ਇਹ ਪਿੰਡ ਵਿੱਚ ਮੀਟਿੰਗ ਜ਼ਰੂਰ ਹੋ ਰਹੀ ਹੈ ਕਿ ਪੰਚਾਇਤ ਇਕੱਠੀ ਹੋਈ ਹੈ, ਸਾਰਾ ਪਿੰਡ ਇਕੱਠਾ ਹੋਇਆ, ਪਰ ਇਹ ਨਸ਼ਿਆਂ ਦੇ ਖਿਲਾਫ ਇਕੱਠਾ ਹੋਇਆ, ਕਿਉਂਕਿ ਇੱਥੇ ਕੋਈ ਖਬਰ ਨਸ਼ਰਤ ਹੋਈ ਸੀਗੀ ਕਿ ਇੱਥੇ ਜਿਹੜਾ ਬੋਰੀਆਂ ਦੀਆਂ ਬੋਰੀਆਂ, ਗੱਟਿਆਂ ਦੇ ਗੱਟੇ ਜਿਹੜੇ ਨਸ਼ੇ ਦੇ ਮਿਲਦੇ ਆ। ਪਰ ਪਿੰਡ ਵਾਸੀਆਂ ਦਾ ਕਹਿਣਾ ਹੈਗਾ ਕਿ ਇੱਥੇ ਸਾਡੇ ਨਸ਼ਾ ਬਿਲਕੁਲ ਨਹੀਂ ਵਿਕਦਾ, ਕੋਈ ਨਸ਼ਾ ਨਹੀਂ ਕਰਦਾ, ਕੋਈ ਨੌਜਵਾਨ ਵੀ ਨਸ਼ਾ ਨਹੀਂ ਕਰਦਾ। ਤੁਹਾਨੂੰ ਦਿਖਾ ਦਈਏ ਕਿ ਸਾਰਾ ਪਿੰਡ ਆ ਜਿਹੜਾ ਇਹ ਇਕੱਠਾ ਹੋਇਆ ਹੈਗਾ, ਨੌਜਵਾਨ ਇਕੱਠੇ ਹੋਏ ਹੈਗੇ। ਜੇ ਕਹਿ ਦਈਏ, ਕਹਿ ਦਿੰਦੇ ਕਿ ਵੀ ਨੌਜਵਾਨ ਹੀ ਨਸ਼ੇ ਕਰਦੇ ਆ, ਪਰ ਆਹ ਨੌਜਵਾਨ ਆਹ ਖੜੇ ਹੈਗੇ ਇੱਥੇ ਜਿਹੜੇ ਤੁਸੀਂ ਕੋਈ ਵੀ ਦੇਖ ਸਕਦੇ ਹੋ, ਕੋਈ ਵੀ ਜਿਹੜਾ ਬੱਚਾ ਹੈਗਾ, ਨੌਜਵਾਨ ਹੈ, ਇਹ ਨਸ਼ਾ ਕਰਨ ਵਾਲਾ ਦਿਖਾਈ ਨਹੀਂ ਦਿੰਦਾ ਗਾ। ਸਾਰੇ ਨੌਜਵਾਨ ਵਧੀਆ ਨੌਜਵਾਨ ਆ, ਜਿਵੇਂ ਕਹਿੰਦੇ ਆ ਪੰਜਾਬ ਦੇ ਗੱਭਰੂ ਹੈਗੇ, ਪਰ ਇਹੋ ਜਿਹਾ ਕੋਈ ਵੀ ਨਹੀਂਗਾ ਜਿੱਥੇ ਕਿ ਨਸ਼ਾ ਕਰਦਾ ਹੋਵੇ। ਤੇ ਇਹ ਜਿਹੜਾ ਪਿੰਡ ਨੂੰ ਦੱਸਿਆ ਜਾ ਰਿਹਾ ਕਿ ਬਦਨਾਮ ਕੀਤਾ ਗਿਆ। ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂਗੇ ਵੀਰ ਜੀ ਤੋਂ।
ਮੇਰਾ ਨਾਮ ਜਗਵਿੰਦਰ ਸਿੰਘ ਵਿਰਕ ਆ ਜੀ, ਸਰਕਲ ਪ੍ਰਧਾਨ ਭਾਰਤੀ ਜਨਤਾ ਪਾਰਟੀ।
ਕੀ ਕਹਿਣਾ ਚਾਹੋਗੇ, ਹੁਣ ਤੁਸੀਂ ਅੱਜ ਇਕੱਠ ਕੀਤਾ, ਕੀ ਕਾਰਨ, ਕਿਉਂ ਇਕੱਠ ਕੀਤਾ ਗਿਆ?
ਇਹ ਇਕੱਠ ਅਸੀਂ ਤਾਂ ਕਰਿਆ ਜੀ, ਕੁਝ ਦਿਨ ਪਹਿਲਾਂ ਸਾਡੇ ਪਿੰਡ ਦੀ ਖਬਰ ਪੂਰੇ ਵਰਲਡ ਦੇ ਵਿੱਚ ਹੀ ਬੜੀ ਮਸ਼ਹੂਰ ਹੋਈ ਹੈ ਵੀ ਵਿਰਕ ਖੁਰਦ ਦੇ ਵਿੱਚ 80% ਲੋਕ ਨਸ਼ਾ ਕਰਦੇ ਆ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਕੋਈ 5-4% ਤਾਂ ਨਸ਼ਾ ਕਰਦੇ ਹੋਣਗੇ, ਕੋਈ 10-20 ਨੌਜਵਾਨ ਕਰਦੇ ਹੋਣਗੇ, ਠੀਕ ਹੈ ਜੀ। ਪਰ ਚਿੱਟਾ ਜਿਹੜਾ ਕਹਿੰਦੇ ਸੀ, ਚਿੱਟਾ ਤਾਂ ਸਾਡੇ ਪਿੰਡ 'ਚ ਅਸੀਂ ਵੇਖਿਆ ਹੀ ਨਹੀਂ ਗਾ ਜੀ, ਵੀ ਚਿੱਟੇ ਦਾ ਨਸ਼ਾ ਅਸੀਂ ਤਾਂ ਕਦੇ ਵੇਖਿਆ ਨਹੀਂ ਗਾ ਜੀ। ਬਾਕੀ 80% 'ਚ 20% ਬੱਚੇ ਕੱਢ ਕੇ ਤੇ ਸਾਰਾ ਪਿੰਡ ਹੀ ਆ ਗਿਆ ਜੀ, ਅਸੀਂ ਵੀ ਆਉਣੇ ਆ ਉਹਦੇ 'ਚ ਜੀ। ਪਰ ਅਸੀਂ ਇਹ ਇੱਕ ਹੋਰ ਦੱਸਣਾ ਚਾਹੁੰਦੇ ਜੀ ਵੀ ਇਹਨਾਂ ਨੇ ਵਿੱਚ ਵੀਡੀਓ ਦੇ ਪੁਲਿਸ ਦੀ ਵੀ ਬੇਇੱਜ਼ਤੀ ਕਰੀ ਹੈ ਵੀ ਪੁਲਿਸ ਸਾਡੇ ਬੰਦਾ ਨਹੀਂ ਫੜਦੀ। ਪੁਲਿਸ ਵਾਲੇ ਤਾਂ ਬੰਦਾ ਫੜ ਕੇ ਲੈ ਕੇ ਜਾਂਦੇ ਆ, ਜਦੋਂ ਉਹਦੇ ਤੇ ਕੋਈ ਪਰਚਾ ਕੱਟਿਆ ਜਾਂਦਾ, ਸਾਡੇ ਪਿੰਡ ਵਾਲੇ ਜ਼ਮਾਨਤ ਕਰਾ ਲਿਆਉਂਦੇ ਆ।
ਨਹੀਂ, ਪੁਲਿਸ ਵੱਲੋਂ ਤਾਂ ਲਗਾਤਾਰ ਜੇ ਦੇਖੀਏ ਰੋਜ਼ ਜਿਹੜੇ ਇਸ ਨਸ਼ਾ ਤਸਕਰ ਆ ਉਹਨਾਂ ਨੂੰ ਫੜਿਆ ਜਾ ਰਿਹਾ ਹੈਗਾ।
ਹਾਂਜੀ, ਸਾਡੇ ਤਾਂ ਕੋਈ ਦੋ ਤਿੰਨ ਜਾਣੇ ਸੀਗੇ ਜੀ, ਉਹਨਾਂ ਨੂੰ ਪੁਲਿਸ, ਉਹਨਾਂ ਦੇ ਪਰਚੇ ਆ ਜੀ, ਪੁਲਿਸ ਨੇ ਫੜੇ ਆ, ਉਹ ਛਡਾਉਣ ਵਾਲੇ ਆ ਜੀ। ਹੋਰ ਤਾਂ ਕੋਈ ਸਾਡੇ ਨਸ਼ੇ ਵਾਲਾ ਤਾਂ ਕੋਈ ਹੈ ਨਹੀਂਗਾ ਜੀ। ਜੇ ਤੁਹਾਨੂੰ ਨਹੀਂ ਤਸੱਲੀ ਤਾਂ ਮੈਂ ਤੁਹਾਨੂੰ ਸਾਰਾ ਪਿੰਡ ਹੀ ਵਾਢੇ ਲਾ ਵਿਖਾ ਲਿਆਉਣਾ ਜੀ, ਜੇ ਇੱਕ ਬੰਦਾ ਵੀ ਨਸ਼ੇ ਵਾਲਾ ਨਿਕਲ ਜੇ, ਮੈਂ ਦੇਣਦਾਰ ਹਾਂ ਜੀ। ਬਾਕੀ ਅਸੀਂ ਮੀਡੀਆ ਤੋਂ ਇਹ ਵੀ ਪ੍ਰਸ਼ਾਸਨ ਤੋਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਸਾਡੇ ਪਿੰਡ ਜਿਵੇਂ ਹੁਣ ਮੇਰੇ ਤੇ ਬਲੇਮ ਲਾਇਆ, ਮੈਂ ਵਿੱਚ ਹੀ ਆ ਗਿਆ ਜੀ, 80% ਚ ਆ ਹੀ ਗਿਆ, ਕਿਉਂਕਿ 20% ਬੱਚੇ ਨਿਕਲ ਗਏ ਜੀ। ਸਾਡੇ ਪਰਿਵਾਰ ਦਾ ਸਾਰੇ ਸਾਡੇ ਨੇੜੇ ਤੇੜੇ ਆਂਢ ਗੁਆਂਢ ਦਾ ਕਿਸੇ ਦਾ ਹੀ ਤੁਸੀਂ ਟੈਸਟ ਕਰਾ ਲਓ ਜੀ, ਜੇ ਕੋਈ ਨਸ਼ੇ ਵਾਲਾ ਮਿਲ ਜੇ ਤਾਂ ਮੈਂ ਦੇਣਦਾਰ ਹਾਂ ਜੀ।
ਜਿਹੜੀ ਖਬਰ ਲਵਾਈ ਕਿਹਨੇ ਗੀ? ਜੋ ਮੀਡੀਆ ਦਾ ਆਪ ਅਸੀਂ ਮੰਨ ਲਈਏ ਵੀ ਕੰਮ ਹੈਗਾ, ਹੁਣ ਅਸੀਂ ਆ ਗਏ, ਤੁਸੀਂ ਜੋ ਬੋਲਤਾ ਅਸੀਂ ਚਲਾ ਦੇਣਾ ਹੈਗਾ, ਪਰ ਇਹ ਖਬਰ ਲਵਾਈ ਕਿਹਨੇ? ਕੋਈ ਪਿੰਡ ਵਾਸੀ ਸੀਗੇ?
ਖਬਰ ਤਾਂ ਹੁਣ ਜੀ ਉਹਨਾਂ ਨੂੰ ਹੀ ਪਤਾ ਹੋਊਗਾ ਜੀ, ਜਾਂ ਤਾਂ ਚੈਨਲ ਵਾਲਿਆਂ ਨੂੰ ਪਤਾ ਹੋਊਗਾ ਜਿਨ੍ਹਾਂ ਨੇ ਵੀਡੀਓ ਬਣਾਈ ਹੈ, ਜਾਂ ਜਿਹੜੇ ਬੋਲੇ ਆ ਉਹਨਾਂ ਨੂੰ ਪਤਾ ਹੋਊਗਾ। ਅਸੀਂ ਤਾਂ ਡੀਸੀ ਸਾਹਿਬ, ਐਸਐਸਪੀ ਸਾਹਿਬ, ਤੁਹਾਡੇ ਚੈਨਲ ਰਾਹੀਂ ਇਹੀ ਡਿਮਾਂਡ ਕਰਦੇ ਹਾਂ ਵੀ ਸਾਡੇ ਪਿੰਡ ਦੇ ਵਿੱਚ ਇਨਕੁਆਇਰੀ ਕਰੀ ਜਾਵੇ ਵੀ ਜਿਹੜੇ ਬੰਦੇ ਐਵੇਂ ਗਲਤ ਬਲੇਮ ਪਿੰਡ ਤੇ ਲਾ ਰਹੇ ਆ, ਪਿੰਡ ਨੂੰ ਬਦਨਾਮ ਕਰ ਰਹੇ ਆ। ਸਾਨੂੰ ਵੀ ਬਹੁਤ ਕੱਲ੍ਹ ਦੇ ਫੋਨ ਆ ਰਹੇ ਆ, ਬਾਹਰੋਂ ਵਿਦੇਸ਼ਾਂ ਚੋਂ ਵੀ ਆ ਰਹੇ ਆ, ਸਾਡੇ ਬੱਚੇ ਵਿਦੇਸ਼ਾਂ 'ਚ ਹੈ। ਸਾਡੇ ਪਿੰਡ ਦੇ ਵੱਡੇ ਵੱਡੇ ਅਫਸਰ ਵੀ ਉੱਚੇ ਅਹੁਦਿਆਂ ਤੇ ਵੀ ਹੈ, ਜਿਹੜੇ ਵਿਹੜੇ ਤੇ ਇਹ ਬਲੇਮ ਲਾਉਂਦੇ ਆ। ਵਿਹੜੇ ਦੇ ਮੁੰਡੇ ਕਿੰਨੇ ਦਾ ਫੌਜ ਦੇ ਵਿੱਚ ਹੈ ਜੀ, ਕੋਈ ਮਾਸਟਰ ਹੈ। ਹੁਣ ਵੀ ਮੁੰਡੇ ਟ੍ਰੇਨਿੰਗ ਵੀ ਭੱਜਦੇ ਆ ਪੁਲਿਸ ਦੇ ਵਿੱਚ ਭਰਤੀ ਹੋਣ ਵਾਸਤੇ ਜਾਂ ਫੌਜ ਦੇ ਵਿੱਚ। ਕੋਈ ਮੈਨੂੰ ਤਾਂ ਲੱਗਦਾ ਨਹੀਂ, ਕਹਿੰਦੇ ਜੀ 10-10 12-12 ਸਾਲਾਂ ਦੇ ਬੱਚੇ ਨਸ਼ਾ ਕਰਦੇ, ਮੈਂ ਤਾਂ ਕਦੇ ਵੇਖਿਆ ਨਹੀਂ ਗਾ ਜੀ ਕੋਈ ਡਿੱਗਿਆ ਪਿਆ ਬੱਚਾ ਜੀ।
ਜੇ ਪੁਲਿਸ ਹੈ ਇੰਨੀ ਤਨਦੇਹੀ ਨਾਲ ਹੁਣ ਕੰਮ ਕਰ ਰਹੀ ਹੈ ਕਿ ਨਸ਼ਾ ਤਸਕਰਾਂ ਨੂੰ ਫੜ ਰਹੀ ਹੈ, ਜਿਹੜੇ ਮਾੜੇ ਅਨਸਰ ਆ ਉਹਨਾਂ ਨੂੰ ਫੜ ਰਹੀ ਹੈ, ਫਿਰ ਤਾਂ ਇਹਦੇ ਚ ਪੁਲਿਸ ਦੀ ਵੀ ਬਦਨਾਮੀ ਹੈ, ਕਹਿੰਦੇ ਵੀ ਪੁਲਿਸ ਉੱਤੇ ਕੁਝ ਕਰਦੀ ਨਹੀਂ।
ਨਹੀਂ ਜੀ, ਇਹ ਤਾਂ ਗਲਤ ਗੱਲ ਹੈ ਜੀ। ਪੁਲਿਸ ਆਉਂਦੀ ਹੈ ਜੀ, ਇਹ ਸਾਡੇ ਪਿੰਡ ਵੀ ਉਹ ਜਿਹੜੀ ਵੀਡੀਓ ਬਣਾਈ ਹੈ ਉਹਦੇ 'ਚ ਵੀ ਕਿਹਾ ਗਿਆ ਵੀ ਪੁਲਿਸ ਕਿਸੇ ਨੂੰ ਫੜਦੀ ਨਹੀਂ, ਸ਼ਰੇਆਮ ਇਹ ਨਸ਼ਾ ਵਿਕੀ ਜਾਂਦਾ। ਪੁਲਿਸ ਨੇ ਜਿਹੜੇ ਪੰਜ ਚਾਰ ਬੰਦੇ ਸੀ ਜਿਨ੍ਹਾਂ ਨੂੰ ਫੜਦੇ ਸੀ, ਉਹਨਾਂ ਦੀਆਂ ਜ਼ਮਾਨਤਾਂ ਕਰਾਉਣ ਵਾਲੇ ਵੀ ਉਹੀ ਲੋਕ ਆ ਜੀ। ਇਹ ਤਾਂ ਗਲਤ ਗੱਲ ਹੈ ਜਿਹੜਾ ਪਿੰਡ ਨੂੰ ਬਦਨਾਮ ਕਰਦੇ ਆ ਜੀ। ਮੈਂ ਤਾਂ ਇਹੀ ਡਿਮਾਂਡ ਕਰਦਾ ਜੀ, ਜਿਹੜਾ ਬੰਦਾ ਕਿਸੇ ਤੇ ਗਲਤ ਬਲੇਮ ਲਾਉਂਦਾ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਸਾਡੇ ਨਾਲ ਵੀਰ ਜੀ ਹੋਰ ਵੀ ਜੁੜੇ ਹੈਗੇ। ਵੀਰ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਜਗਜੀਤ ਸਿੰਘ ਹੈ ਜੀ, ਮੈਂ ਸਰਪੰਚ ਆ ਪਿੰਡ ਦੇ, ਮੇਰੇ ਮਾਤਾ ਜੀ।
ਕੀ ਕਹਿਣਾ ਚਾਹੋਗੇ, ਤੁਹਾਡੇ ਪਿੰਡ ਦਾ ਨਾਮ ਬੜਾ ਬਦਨਾਮ ਕੀਤਾ ਹੈਗਾ ਤੇ ਕੀ ਕਹਿਣਾ ਚਾਹੋਗੇ, ਨਸ਼ਾ ਹੈਗਾ ਕਿ ਇਹ ਗਲਤੀ ਖਬਰ ਲੱਗੀ ਹੈ?
ਨਹੀਂ ਬਾਈ ਜੀ, ਹੁਣ ਕੋਈ ਨਸ਼ਾ ਨਹੀਂ ਗਾ। ਜਿਹੜੇ ਦੋ ਚਾਰ ਸੀਗੇ ਉਹ ਫੜੇ ਗਏ ਪੁਲਿਸ ਦੇ ਅੰਡਰ, ਜੇਲ੍ਹ 'ਚ ਹੈ ਬੈਠੇ ਉਹ। ਉਹੀ ਪਹਿਲਾਂ ਵੇਚਦੇ ਸੀ ਇੱਕ ਜ਼ਮਾਨਤ ਤੇ, ਉਹੀ ਬੰਦੇ ਦੇ ਜਿਹੜੇ ਮੀਡੀਆ ਸਾਹਮਣੇ ਬੋਲੇ ਸੀ, ਉਹੀ ਜ਼ਮਾਨਤਾਂ ਕਰਾ ਕੇ ਲਿਆਉਂਦੇ ਉਹਨਾਂ ਦੀਆਂ।
ਤੇ ਜਿਵੇਂ ਹੁਣ ਕਿਹਾ ਜਾ ਰਿਹਾ ਕਿ ਤੇ ਇੰਨਾ ਨਸ਼ਾ ਹੈਗਾ,
ਤੇ ਫਿਰ ਬਾਈ ਜੀ ਦੋ ਕੱਲ੍ਹ ਵੀ ਅਨਾਉਂਸਮੈਂਟ ਕਰੀ ਹੈ ਇੱਥੇ ਇਕੱਠ ਰੱਖਣ ਵਾਸਤੇ ਗੁਰੂ ਘਰ, ਅੱਜ ਸੁਬਾਹ ਵੀ ਅਨਾਉਂਸਮੈਂਟ ਕਰੀ ਹੈ, ਫਿਰ ਉਹ ਬੰਦੇ ਇੱਥੇ ਆਉਂਦੇ ਕਿਉਂ ਨਹੀਂ ਗੇ? ਸਾਹਮਣੇ ਆ ਕੇ ਦੱਸਣ ਵੀ ਨਾ ਪਾਏ, ਫਿਰ ਨਾ ਲੈਣ ਕੌਣ ਵੇਚਦਾ? 5.5 ਸਾਲ ਹੋ ਗਏ ਮੈਨੂੰ ਸਰਪੰਚ ਬਣੇ ਨੂੰ, ਸਾਰੇ ਪਿੰਡ ਦੇ ਦੇਖ ਰੇਖ ਕਰਦੇ ਆ, ਇਕੱਲਾ ਇਕੱਲਾ ਮੁੰਡਾ ਬੱਚਾ ਸਭ ਧਿਆਨ ਚ ਆ ਵੀ ਸਾਨੂੰ ਤਾਂ ਕੋਈ ਦਿਸਣਿਆ ਬੱਚਾ ਨਸ਼ਾ ਵੇਚੀ ਜਾਂਦਾ।
ਪੁਲਿਸ ਵੀ ਇੰਨੀ ਤਨਦੇਹੀ ਨਾਲ ਕੰਮ ਕਰ ਰਹੀ ਹੈ, ਜਿਹੜੇ ਨਸ਼ਾ ਤਸਕਰਾਂ ਨੂੰ ਫੜ ਵੀ ਰਹੀ ਹੈਗੀ, ਪਰ ਫਿਰ ਵੀ ਜੇ ਆਪਾਂ ਕਹਿ ਦਈਏ ਤਾਂ ਪੁਲਿਸ ਨੂੰ ਬਦਨਾਮ ਕੀਤਾ ਗਿਆ ਨਾ ਪਿੰਡ ਨੂੰ ਬਦਨਾਮ ਕੀਤਾ ਗਿਆ।
ਪੁਲਿਸ ਨੂੰ ਬਦਨਾਮ ਤਾਂ ਫਿਰ ਐਂ ਉਹ ਕਹਿੰਦਾ ਮੇਰੇ ਕਹਿਣ ਤੇ ਪੁਲਿਸ ਨੇ ਮੋਟਰਸਾਈਕਲ ਨਹੀਂ ਛੱਡਿਆ। ਮੋਟਰਸਾਈਕਲ ਛੱਡੂ ਕਿਉਂ? ਜਿਹੜਾ ਬੰਦਾ ਨਸ਼ੇ ਵਾਲਾ ਫੜਿਆ ਗਿਆ ਉਹ ਮੋਟਰਸਾਈਕਲ ਤੇ ਨਸ਼ਾ ਲਈ ਜਾਂਦਾ ਸੀਗਾ ਜੀ, ਤੇ ਪੁਲਿਸ ਨੇ ਸਣੇ ਬੰਦਾ ਸਣੇ ਉਹ ਮੋਟਰਸਾਈਕਲ ਸਾਰਾ ਕੁਝ ਬੈਨ ਕਰਤਾ, ਪਰਚਾ ਦੇਤਾ ਜੀ। ਐਸ ਕਹਿਣ ਤੇ ਆਖੇ ਮੇਰੇ ਆਖੇ ਮੋਟਰਸਾਈਕਲ ਨਹੀਂ ਛੱਡਿਆ ਜੀ। ਪੁਲਿਸ ਦੀ 1% ਵੀ ਗਲਤੀ ਨਹੀਂ ਇਹ 'ਚ। ਪੁਲਿਸ ਨੇ ਸੀਆਈਡੀ ਮਿਲੀ, ਬੰਦਾ ਮਿਲ ਗਿਆ, ਗੋਲੀਆਂ ਨਸ਼ਾ ਸਾਰਾ ਕੁਝ ਮਿਲ ਗਿਆ, ਉਹਨੂੰ ਚੱਕ ਕੇ ਪਰਚਾ ਦੇ ਕੇ ਸਣੇ ਮੋਟਰਸਾਈਕਲ ਅੰਦਰ ਕਰਤਾ, ਕੰਮ ਨੂੰ ਖਤਮ ਬਸ।
ਵੀਰ ਜੀ, ਤੁਹਾਡਾ ਕੀ ਨਾਮ?
ਬਲਕਰਨ ਸਿੰਘ ਜੀ।
ਕੀ ਕਹਿਣਾ ਚਾਹੋਗੇ, ਤੁਹਾਡੇ ਪਿੰਡ ਨੂੰ ਨਸ਼ਿਆਂ ਦਾ ਨਾਂ ਲੈ ਕੇ ਬੜਾ ਬਦਨਾਮ ਕੀਤਾ ਹੈਗਾ, ਥਾਂ ਥਾਂ ਤੇ ਇਹ ਆ ਰਿਹਾ ਹੈਗਾ ਵੀ ਬਿਰਕ ਖੁਰਦ 'ਚ ਬੜਾ ਨਸ਼ਾ ਵਿਕਦਾ।
ਕੋਈ 5-4% ਸੀਗਾ ਜੀ ਬੰਦਾ, ਉਹ ਬੰਦੇ ਫੜੇ ਵੀ ਗਏ, ਕਲੀਅਰ ਵੀ ਹੋ ਗਏ ਵੀ ਫੜੇ ਗਏ ਜੀ, ਵੀ ਹੋਰ ਹੈ ਨਹੀਂ ਬੰਦੇ ਹੋਰ ਤੇ।
ਹੁਣ ਜਿਵੇਂ ਕਿਹਾ ਜਾ ਰਿਹਾ ਵੀ 70% 80% ਹੈਗਾ, ਕਿ ਹੈਗਾ ਇਹ ਜਿਹਾ?
ਨਹੀਂ ਨਹੀਂ ਜੀ, ਕਹਿਣ ਨੂੰ ਤਾਂ ਕੋਈ 100% ਵੀ ਕਹਦਾ, ਪਰ ਹੈ ਨਹੀਂ ਗਈ, ਇਹ ਗੱਲ ਗਰੰਟੀ ਹੈ ਜੀ। ਗੁਰੂ ਘਰ ਇੰਨੇ ਬੰਦੇ ਖੜੇ ਆ, ਸਾਰੇ ਸਹੁੰ ਵੀ ਪਾ ਦੇਣਗੇ ਜਾ ਕੇ ਵੀ ਹੈ ਨਹੀਂ ਗਈ।
ਤੇ
ਇਦੋਂ ਵੱਡੀ ਤਾਂ ਕੋਈ ਚੀਜ਼ ਹੀ ਹੈ ਨਹੀਂ ਜੀ ਫਿਰ।
ਪੁਲਿਸ ਵੱਲੋਂ ਇੱਥੇ ਕੋਈ ਰੇਡ ਕੀਤੀ ਜਾਂਦੀ ਹੈ ਕਿ ਜੇ ਕੋਈ ਇਹੋ ਜਿਹਾ ਸ਼ੱਕ ਵੀ ਪਵੇ ਤਾਂ?
ਨਹੀਂ, ਉਹ ਵੀ ਹੱਥ ਨੇ ਵੀ ਆਉਂਦੇ ਆ, ਤੜਕੇ ਵੀ ਆਉਂਦੇ, ਇਹੋ ਜਿਹੀ ਗੱਲ ਹੈ ਨਹੀਂ ਜੀ। ਜਿਹੜੇ ਬੰਦੇ ਸੀਗੇ ਉਹ ਫੜੇ ਗਏ ਜੀ, ਉਹ ਨਵੇਂ ਬੰਦੇ ਦਾ ਕਿਹਦਾ ਨਾਂ ਧਰ ਗਏ, ਉਹ ਕੋਈ ਵੇਚਦੇ ਨਹੀਂ ਵੇਖਿਆ ਜੀ ਆਪਾਂ, ਆ ਵੀ ਚੀਜ਼ ਆ।
ਨਸ਼ਿਆਂ ਨੂੰ ਰੋਕਣ ਦੇ ਲਈ ਪੰਚਾਇਤ ਜਾਂ ਪਿੰਡ ਦਾ ਪੂਰਾ ਸਹਿਯੋਗ ਹੈ?
ਬਹੁਤ ਬਹੁਤ ਲੋਕ ਕੋਸ਼ਟ ਕਰਦੇ ਆ, ਬਹੁਤ ਸਮਝਾਉਂਦੇ ਆ, ਰੋਕਦੇ ਵੀ ਆ, ਬਸ ਉਹ ਜਿਹੜੇ ਬੰਦੇ ਸੀਗੇ ਲੈ ਗਏ ਜੀ, ਹੋਰ ਤਾਂ ਕੋਈ ਬੰਦੇ ਹੈ ਨਹੀਂ ਗੇ ਜੀ। ਆਹ ਚੀਜ਼ ਹੈ ਜੀ।
ਇੱਧਰ ਭੈਣ ਜੀ ਵੀ ਜੁੜੇ ਸਾਡੇ ਨਾਲ, ਗੱਲ ਕਰਦੇ ਆ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ?
ਮੇਰਾ ਨਾਮ ਕਿਰਨਦੀਪ ਕੌਰ, ਡਿਸਟ੍ਰਿਕਟ ਪ੍ਰੈਜ਼ੀਡੈਂਟ ਬਠਿੰਡਾ ਦਿਹਾਤੀ ਤੋਂ ਜੀ, ਕਾਂਗਰਸ ਪਾਰਟੀ।
ਕੀ ਕਹਿਣਾ ਚਾਹੋਗੇ ਜੇ ਤੁਹਾਡੇ ਪਿੰਡ ਦਾ ਨਾਂ ਜਿਹੜਾ ਬਦਨਾਮ ਹੋਇਆ ਹੈਗਾ, ਕਹਿੰਦੇ ਵੀ ਬਹੁਤ ਜ਼ਿਆਦਾ ਨਸ਼ਾ ਵਿਕਦਾ, ਕੀ ਸੱਚਾਈ ਇਹਦੇ ਚ ਹੈਗੀ ਕਿ ਝੂਠੀ ਹੈ ਸਰ?
ਮੈਂ ਵੀਰ ਜੀ, ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਤੁਸੀਂ ਸਾਡੇ ਯੂਥ ਦੀ ਆ ਕੇ ਆਵਾਜ਼ ਉਠਾਓਗੇ, ਕਿਉਂਕਿ 3-4 ਦਿਨ ਹੋ ਗਏ ਨਿਊਜ਼ ਚੱਲੀ ਜਾਂਦੀ ਹੈ। ਨਿਊਜ਼ ਕੀ ਚੱਲਦੀ ਹੈ ਕਿ ਇਹ ਇੱਥੇ 80% ਨਸ਼ਾ ਚੱਲਦਾ ਹੈ। ਸਾਡੇ 1600-1700 ਵੋਟ ਹੈ ਜੀ, ਫਿਰ 1400 ਬੰਦਾ ਹੋ ਗਿਆ, ਉਹਦੇ ਵਿੱਚ ਲੇਡੀਜ਼ ਵੀ ਆ ਗਈਆਂ, ਉਹਦੇ ਵਿੱਚ ਬੱਚੇ ਵੀ ਆ ਗਏ। ਤੁਸੀਂ ਆਪ ਸਮਝਦਾਰ ਹੋ। ਮੈਨੂੰ ਤਾਂ ਇਹ ਨਹੀਂ ਸਮਝ ਆਈ, ਦੋ ਤਿੰਨ ਜਣਿਆਂ ਦੇ ਸਾਡੇ ਐਨਡੀ ਦੇ ਪਰਚੇ ਹੈ ਜੀ, ਉਹਨਾਂ ਦੇ ਪਰਚਿਆਂ ਦੇ ਵੇਖੋ ਵੀ ਉਹਨਾਂ ਦੀਆਂ ਵੇਲ ਕੌਣ ਲੈਂਦਾ, ਜ਼ਮਾਨਤਾਂ ਕੌਣ ਕਰਵਾਉਂਦਾ। ਅੱਜ ਕੱਲ੍ਹ ਐਨਡੀ ਦੇ ਪਰਚਿਆਂ ਦੀ ਕੋਈ ਛੇਤੀ ਜ਼ਮਾਨਤ ਨਹੀਂ ਕਰਵਾਉਂਦਾ, ਤੁਸੀਂ ਖੁਦ ਸਮਝਦਾਰ ਹੋ ਜੀ। ਜੋ ਪੱਤਰਕਾਰ ਸਾਹਿਬ ਆਏ, ਉਹਨਾਂ ਨੇ ਸਾਡੇ ਚੌਂਕਾਂ 'ਚ ਜਾਣਾ ਸੀ, ਸਾਡੀਆਂ ਪਰਚੂਨ ਦੀਆਂ ਦੁਕਾਨਾਂ 'ਤੇ ਜਾਣਾ ਸੀ, ਸਾਡੀਆਂ ਸੱਥਾਂ 'ਚ ਜਾਣਾ ਸੀ, ਸਾਡੀਆਂ ਪੰਚਾਇਤ ਘਰਾਂ 'ਚ ਜਾਣਾ ਸੀ, ਉਹਨਾਂ ਨੇ ਪੁੱਛਣਾ ਸੀ ਆਮ ਲੋਕਾਂ ਤੋਂ। ਇੱਕ ਸਾਡੀ ਬੀਬੀ ਕਹਿ ਰਹੀ ਹੈ ਵਿੱਚ ਕਿ ਸਾਡੇ ਨਿੱਕੇ ਨਿੱਕੇ ਜਵਾਕ 6-6 7-7 ਸਾਲਾਂ ਦੇ ਨਸ਼ਾ ਕਰਦੇ ਆ। ਚਲੋ ਮੈਂ ਤੁਹਾਨੂੰ ਸਕੂਲ 'ਚ ਲੈ ਕੇ ਜਾਂਦੀ ਹਾਂ, ਇੱਕ ਵੀ ਬੱਚਾ ਨਸ਼ੇ ਨਾਲ ਪੋਜ਼ੀਟਿਵ ਪਾਇਆ ਗਿਆ ਤੇ ਅਸੀਂ ਲੱਤ ਥਣੀ ਦੀ ਟੱਪ ਜਾਵਾਂਗੇ ਉਸ ਪੱਤਰਕਾਰ ਦੇ, ਠੀਕ ਹੈ। ਪਰ ਇਹ ਗਲਤ ਗੱਲ ਹੈ ਵੀ ਪਿੰਡ ਨੂੰ ਬਦਨਾਮ ਕਰਨਾ। ਸਾਡੀਆਂ ਧੀਆਂ ਭੈਣਾਂ ਦੇ ਰਿਸ਼ਤੇ ਕਰਨੇ ਆ ਅਸੀਂ, ਸਾਡੇ ਬੱਚਿਆਂ ਦੇ ਨੌਜਵਾਨਾਂ ਦੇ ਰਿਸ਼ਤੇ ਕਰਨੇ ਆ, ਉਹਨਾਂ ਨੂੰ ਸਾਡੇ ਰਿਸ਼ਤੇ ਕੌਣ ਕਰਵਾਊਗਾ? ਕੌਣ ਵਿੱਚ ਹਾਂਦਾ ਨਾਂਦਾ ਮਾਰੂਗਾ ਇਸ ਚੀਜ਼ ਨੂੰ? ਪਹਿਲਾਂ ਅਗਲਾ ਵਾਈਟ ਚਲਾ ਦਿਆ ਕਰੂ ਇਸ ਚੀਜ਼ ਨਾਲ, ਤਾਂ ਇਹ ਭਰਪਾਈ ਕੌਣ ਕਰੂਗਾ? ਸਾਰਾ ਪਿੰਡ ਕਰੂਗਾ।
ਅਸੀਂ ਪਿੱਛੇ ਜੇ ਬਠਿੰਡੇ ਦੇ ਇੱਕ ਬਸਤੀ ਵਿੱਚ ਗਏ ਸੀਗੇ, ਉੱਥੇ ਵੀ ਇਹੀ ਗੱਲ ਚੱਲੀ ਸੀ ਜਿਹੜੀ ਤੁਸੀਂ ਕਰੀ ਹੈ। ਕਹਿੰਦੇ ਸਾਡੇ ਪਿੰਡ 'ਚ ਇੰਨੇ ਨਸ਼ੇ ਹੋ ਗਏ ਕਿ ਸਾਡੇ 6-7 ਸਾਲ ਤੋਂ ਕਿਤੇ ਬਰਾਤ ਹੀ ਨਹੀਂ ਚੜ੍ਹੇਗੀ, ਤੇ ਫਿਰ ਤੁਹਾਡੇ ਪਿੰਡ 'ਚ ਇਹ ਹਾਲ ਕੀ ਹੋ ਸਕਦਾ ਹੈਗਾ?
ਨਹੀਂ, ਇਹ ਤਾਂ ਕੋਈ ਇਹੋ ਜਿਹੀ ਗੱਲ ਹੈ ਨਹੀਂ, ਜਿਹੜਾ ਮੈਨੂੰ ਲੱਗਦਾ ਸਾਡੇ 21-22 ਸਾਲਾਂ ਤੋਂ ਹੁੰਦੇ ਨਹੀਂ ਵੀ ਪਹਿਲਾ ਰਿਸ਼ਤਾ ਹੋ ਜਾਂਦਾ। ਠੀਕ ਹੈ ਜੀ, ਤੁਸੀਂ ਮਾੜੇ ਬੰਦੇ ਕੋਲੇ ਬੈਠੋਗੇ ਤੇ ਤੁਹਾਨੂੰ ਵੀ ਅਗਲਾ ਮਾੜਾ ਹੀ ਕਹੂਗਾ। ਤੁਸੀਂ ਕਿਸੇ ਦੇ ਘਰੇ ਜਾ ਕੇ ਜਿਹੜਾ ਨਸ਼ਾ ਵੇਚਦਾ ਉਹਦੇ ਘਰੇ ਚਾਹ ਪਾਣੀ ਪੀਓਗੇ, 4-4 5-5 ਘੰਟੇ ਬੈਠੋਗੇ, ਤੁਹਾਨੂੰ ਲੋਕ ਕੀ ਕਹਿਣਗੇ ਜੀ? ਤੁਸੀਂ ਵੀ ਤਾਂ ਉਹਦੇ ਸਪੋਰਟਰ ਹੀ ਹੋਏ ਨਾ, ਠੀਕ ਹੈ ਨਾ? ਤੁਸੀਂ ਮੰਨਦੇ ਹੋ ਵੀ ਤੁਸੀਂ ਵੀ ਉਹਦੇ ਸਪੋਰਟਰ ਹੋਏ। ਕੁਛ ਬੱਚੇ ਸੀਗੇ ਅੱਜ ਤੋਂ 2-3 ਸਾਲ ਪਹਿਲਾਂ, ਸਾਡੀ ਉਦੋਂ ਸਾਡੀ ਕਾਂਗਰਸ ਦੀ ਗੌਰਮੈਂਟ ਸੀਗੀ, ਉਦੋਂ ਸੀਗੇ, ਮੈਂ ਖੁਦ ਕੁੱਟ-ਕੁੱਟ ਕੇ ਉਹਨਾਂ ਦੇ ਘਰਾਂ 'ਚ ਕੁੱਟ-ਕੁੱਟ ਕੇ ਜਿਹੜੇ ਬਾਹਰ ਬੰਦੇ ਦੇਣ ਆਏ ਸੀ ਉਹਨਾਂ ਨੂੰ ਸੁਧਾਰਿਆ ਹੋਇਆ, ਠੀਕ ਹੈ। ਅਸੀਂ ਐਡੇ ਤਾਂ ਕਮਲੇ ਹੈ ਨਹੀਂ ਵੀ ਸਾਨੂੰ ਆਪਦੇ ਅਸੀਂ ਚੰਗੇ ਆਫੀਸਰਾਂ ਨਾਲ ਵੀ ਬੈਠਣਾ ਜਾ ਕੇ। ਮੈਨੂੰ ਮੈਡਮ ਹੀਨਾ ਗੁਪਤਾ ਦੀ ਕਾਲ ਆਈ ਵੀ ਮੈਡਮ ਤੁਹਾਡੇ ਪਿੰਡ ਆਹ ਕੁਛ ਹੋ ਰਿਹਾ। ਮੈਨੂੰ ਐਸਪੀ ਸਾਹਿਬ ਨੇ ਪੁੱਛਿਆ ਵੀ ਤੁਹਾਡੇ ਪਿੰਡ ਆਹ ਕੁਛ ਹੋ ਰਿਹਾ, ਤੁਸੀਂ ਸਾਨੂੰ ਦੱਸਿਆ ਨਹੀਂ, ਆਪਾਂ ਨਿੱਤ ਵਹਿੰਦੇ ਹਾਂ, ਤੁਸੀਂ ਸਾਡੇ ਕੋਲੇ ਆਉਣੇ ਆ ਕੰਮ ਧੰਦੇ। ਮੈਂ ਕਿਹਾ ਸਰ ਇਹ ਜਿਹੀ ਕੋਈ ਗੱਲ ਹੀ ਹੈ ਨਹੀਂ, ਇਹ ਸਾਰੀ ਪੰਚਾਇਤ ਇਕੱਠੀ ਕਰ ਲਓ, ਠੀਕ ਹੈ।
ਜਿਵੇਂ ਵੱਖ-ਵੱਖ ਪਿੰਡਾਂ ਵਿੱਚ ਨਾ ਕਮੇਟੀਆਂ ਬਣਾਤੀਆਂ ਜਾਂ ਸਾਰੇ ਪੰਚਾਇਤ ਨੇ ਮਤਾ ਪਾਤੇ ਵੀ ਜੇ ਕੋਈ ਨਸ਼ਾ ਵੇਚਦਾ ਹੈ, ਕੋਈ ਨਸ਼ਾ ਤਸਕਰ ਹੈਗਾ, ਉਹਦਾ ਆਪਾਂ ਭਾਂਡਾ ਹੀ ਸੇਕ ਦਿਓ ਜਾਂ ਉਹਦੇ ਨਾਲ ਮਿਲਵਰਤਨ ਹੀ ਬੰਦ ਕਰ ਦਿਓ। ਜਿਹੜੇ ਨਸ਼ੇ ਕੋਈ ਬੱਚਾ ਕਰਦਾ ਹੈਗਾ ਉਹਦਾ ਨਸ਼ਾ ਆਪਾਂ ਛੁਡਾਇਆ ਜਾਵੇ, ਨਾ ਕਿ ਉਹਨੂੰ ਨਫ਼ਰਤ ਕਰੀ ਜਾਵੇ, ਉਹਨੂੰ ਪਿਆਰ ਨਾਲ ਉਹਨੂੰ ਸੱਦ ਕੇ ਉਹਦੇ ਨਸ਼ੇ ਛੁਡਾਏ ਜਾਣ, ਨਾ ਵੀ ਗੁਪਤ ਰੱਖਿਆ ਜਾਵੇ। ਇਸ ਤਰ੍ਹਾਂ ਦੀ ਕੋਈ ਉਪਰਾਲਾ ਨਹੀਂ ਕੀਤਾ ਗਿਆ?
ਨਹੀਂ ਵੀਰ ਜੀ, ਬਹੁਤ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੀ ਹਾਂ ਵੀ ਮੈਂ ਖੁਦ ਜਾ ਕੇ ਉਹ ਮੁੰਡੇ ਕੁੱਟ-ਕੁੱਟ ਕੇ ਛੁਡਾਏ ਵੇ, ਅੰਦਰ ਬੰਦ-ਬੰਦ ਕਰਕੇ ਛੁਡਾਏ ਵੇ ਆ, ਅੰਦਰ ਕਮਰਿਆਂ 'ਚ ਬੰਦ ਕਰ ਦਿੰਦੀ ਹਾਂ ਮੈਂ ਜਾ ਕੇ ਉਹਨਾਂ ਨੂੰ। ਕੋਈ ਵੀ ਬੱਚਾ ਐ ਨਹੀਂ ਹੋਊਗਾ ਵੀ ਮੇਰੇ ਸਾਹਮਣੇ ਚੂੰ ਵੀ ਕਰ ਜੂਗਾ।
ਠੀਕ ਹੈ, ਜੋ ਵਿਹੜੇ ਚੋਂ ਵੀ ਕੋਈ ਬੱਚੇ ਮੇਰੇ ਚੋਂ ਆਉਂਦੇ ਆ, ਐਸਸੀ ਵਰਗ ਦੇ ਬੱਚੇ ਆਉਂਦੇ, ਉਹਨਾਂ ਨੂੰ ਵੀ ਮੈਂ ਇਹੀ ਸਮਝਾਉਣੀ ਵੀ ਵਾਰਨਿੰਗ ਹੈ ਤੁਹਾਨੂੰ ਆ ਮੇਰੀ, ਮੈਂ ਹੁਣ ਘਰੇ ਵੜਨਾ ਤੁਹਾਡੇ, ਫੇਰ ਨਾ ਆਖਿਓ ਵੀ ਤੁਹਾਡੀ ਮੈਂ ਬੇਇੱਜ਼ਤੀ ਕਰਤੀ ਹੈ। ਇਹੋ ਜਿਹੀ ਤਾਂ ਕੋਈ 1% ਗੱਲ ਵੀ ਨਹੀਂ ਸੀ ਵੀ।
ਇਹ ਸੁਣ ਚੁੱਕੇ ਹੋਗੇ ਸਾਰੇ ਪੰਚਾਇਤ ਤੋਂ। ਆਪਾਂ ਇੱਧਰ ਵੀਰ ਜੀ ਵੀ ਹੈਗੇ, ਆਪਾਂ ਉਹਨਾਂ ਨਾਲ ਵੀ ਗੱਲ ਕਰ ਰਹੇ। ਵੀਰ ਜੀ, ਕੀ ਨਾਂ ਤੁਹਾਡਾ?
ਜਗਮੀਤ ਸਿੰਘ ਆ ਜੀ।
ਕੀ ਕਹਿਣਾ ਚਾਹੋਗੇ, ਜਿਵੇਂ ਤੁਹਾਡੇ ਪਿੰਡ ਦਾ ਨਾਮ ਬੜਾ ਬਦਨਾਮ ਕਰਤਾ ਹੈਗਾ ਵੀ ਨਸ਼ੇ ਤੇ ਖੁੱਲੇ ਮਿਲਦੇ ਹੈਗੇ, ਇਹ ਕਿੰਨੀ ਕੁ ਸੱਚਾਈ ਹੈ ਇਹਦੀ?
ਨਹੀਂ ਜੀ, ਖੁੱਲਾ ਤਾਂ ਦੇਖੋ ਪਹਿਲਾਂ ਤਾਂ ਸਾਡੀਆਂ ਕਣਕਾਂ ਮਰ ਗਈਆਂ ਨਾ, ਪੈਸਾ ਕਿਸੇ ਕੋਲ ਉਹੀ ਹੈ ਨਹੀਂਗਾ। ਹਰ ਇੱਕ ਬੰਦਾ ਜ਼ਿਮੀਂਦਾਰ ਭਾਈ ਆ, ਕੰਮ ਵਾਲੇ ਕੰਮ ਕਰਦੇ, ਉਹ ਖੇਤੀ ਕਰੀ ਜਾਂਦਾ ਹਨਾ। 5-4% ਚਲੋ ਸਰਕਾਰ ਵੀ ਰੌਲਾ ਪਾਈ ਜਾਂਦੀ ਵੀ ਨਸ਼ਾ ਚੱਲਦਾ ਹੀ ਆ ਰਿਹਾ, ਉਹਦਾ ਰੌਲਾ ਤੁਹਾਨੂੰ ਵੀ ਪਤਾ ਹੀ ਆ ਨਾ। ਕਾਰਨ ਇਹ ਆ ਨਾ ਵੀ ਬਦਨਾਮੀ ਤਾਂ ਪਿੰਡ ਦੀ ਆ। ਹੁਣ ਜਿਵੇਂ ਸਿਆਣੇ ਬਜ਼ੁਰਗ ਬੈਠੇ ਆ, ਮਗਰ ਵੀ ਬੈਠੇ, ਸਾਰਾ ਪਿੰਡ ਬਦਨਾਮ ਹੋਈ ਜਾਂਦਾ। ਇਹ ਕਿਹਦੇ ਚ ਹੋਈ ਜਾਂਦਾ? ਇਕੱਲੇ ਮੀਡੀਆ ਦੇ ਵਜ੍ਹਾ ਨਹੀਂ ਹੈ।
ਫਿਰ ਕੱਲ ਨੂੰ ਰਿਸ਼ਤਾ ਕੌਣ ਕਰੂਗਾ ਇੱਥੇ ਆ ਕੇ?
ਮੈਂ ਹੁਣ ਜੇ ਗੱਲ ਤਾਂ ਉਹੀ ਆ।
ਅਗਲਾ ਆਖੂਗਾ ਤੁਹਾਡੇ ਪਿੰਡ ਤਾਂ ਨਸ਼ਾ ਹੈ।
ਨਹੀਂ, ਹੁਣ ਮੈਂ ਤੇ ਮੇਰੇ ਤੇ ਲਾ ਲਓ, ਮੈਂ ਸਭ ਤੋਂ ਪਹਿਲਾਂ ਮੈਂ ਤੁਰਦਾ ਲੈ ਮੇਰਾ ਡੋਪ ਟੈਸਟ ਕਰਾਓ, ਜੇ ਡਰਿੰਕ ਵੀ ਨਿਕਲੇ ਹੀ ਨਾ ਤੇ ਜੁੱਤੀ ਤੁਹਾਡੀ ਹੋਊਗੀ। ਹੋਰਾਂ ਦੇ ਕਰਵਾ ਦਿੰਦੇ ਆ, ਜਿੰਨਾ ਆਪਾਂ ਛੰਟੋ ਇਹਨਾਂ ਨੂੰ ਡੋਪ ਟੈਸਟ ਕਰਾਉਣ, ਜੇ ਕਾਮਨ ਵੀ ਨਿਕਲੇ ਹੀ, ਗੋਲੀਆਂ ਜਾਂ ਕੈਪਸੂਲ ਤਾਂ ਬਹੁਤ ਦੂਰ ਦੀ ਗੱਲ ਆ ਹਨਾ। ਪਰ ਇਹ ਥੋੜਾ ਤੁਸੀਂ ਆਵਾਜ਼ ਉਠਾਓ, ਮਦਦ ਕਰੋ ਵੀ ਇਹ ਬਦਨਾਮੀ ਸਾਡੇ ਪਿੰਡ ਦੀ ਬਹੁਤ ਜ਼ਿਆਦਾ ਹੋ ਗਈ ਆ ਤੇ ਗਾਂਹ ਨੂੰ ਵੀ ਅਕਸਰ ਇਹ ਚੀਜ਼ਾਂ ਨਾਲ ਖਿਆਲ ਰਵੇ। ਆਮ ਤਾਂ ਸਾਡਾ 1400 ਵੋਟ ਆ ਪਿੰਡ ਦੀ, ਸਾਰਾ ਹੋ ਗਿਆ, ਪਰਸੈਂਟ ਚ 80 ਚ ਪਾਤਾ ਤੇ ਫਿਰ 20 ਰਹਿ ਗਏ ਮਗਰ, 20 ਫਿਰ ਉਹ ਕੌਣ ਰਹਿ ਗਏ ਯਾਰ, ਉਹ ਵੀ ਦੱਸ ਦਿੰਦੇ ਆ।
ਇਹ ਸਨ ਪਿੰਡ ਵਾਸੀ ਜਿਨ੍ਹਾਂ ਨੇ ਦੱਸਿਆ ਕਿ ਸਾਡੇ ਪਿੰਡ ਵਿੱਚ ਜਿਹੜਾ ਮਾਮੂਲੀ ਨਸ਼ਾ ਹੋ ਸਕਦਾ, ਜਿਵੇਂ 1-2% ਤਾਂ ਆਮ ਹੀ ਹੁੰਦਾ ਹੈਗਾ, ਹਰੇਕ ਥਾਂ ਹੈਗਾ, ਪਰ ਜਿਹੜਾ 80% ਕਹਿ ਕੇ ਸਾਡੇ ਪਿੰਡ ਨੂੰ ਬਦਨਾਮ ਕੀਤਾ ਗਿਆ, ਇਹਦੇ 'ਚ ਕੋਈ ਸੱਚਾਈ ਨਹੀਂ। ਤੇ ਸਾਡੇ ਪਿੰਡ ਨੂੰ ਇੰਨਾ ਬਦਨਾਮ ਕਰਤਾ ਕਿ ਕੱਲ ਨੂੰ ਸਾਡੇ ਪਿੰਡ ਦੇ ਕੋਈ ਧੀ ਭੈਣ ਦਾ ਜਾਂ ਲੜਕੇ ਦਾ ਕੋਈ ਰਿਸ਼ਤਾ ਕਰਨ ਲਈ ਵੀ ਤਿਆਰ ਨਹੀਂ ਹੋਵੇਗਾ।